ਜੀ ਬਾਬੇ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my channel. ਬਾਬੇ ਜੀ, ਇੱਕ ਹੋਰ ਵਲੋਗ 'ਚ ਤੁਹਾਡਾ ਸਵਾਗਤ ਹੈ। ਸਵੇਰੇ ਤੋਂ ਉੱਠੇ ਸੀ, ਦੋ ਤਿੰਨ ਕੰਮ ਕਰਨੇ ਸੀਗੇ, ਉਹ ਕਰਕੇ ਹਟੇ ਹਾਂ। ਹੁਣ ਦਿਲ ਕਰਦਾ ਦੁੱਧ ਪੀਣ ਨੂੰ ਮਾੜਾ ਜਿਹਾ ਗਰਮ ਕਰ ਹੀ ਲਈਏ ਦੁੱਧ, ਗਰਮ ਕਰ ਹੀ ਲਈਏ। ਕਿੰਨਾ ਕੁ ਪਾਉਣਾ? ਅੰਮਾ, ਤੁਸੀਂ ਪੀਓਗੇ ਚਾਹ? ਥੋੜ੍ਹੀ ਜਿਹੀ ਚਾਹ ਬਣਾ ਲੈਂਦੇ ਆ। ਹੈਂ, ਨਹੀਂ ਪੀਣੀ? ਆਪਾਂ ਆਪਣੇ ਜੋਗੀ ਕਰ ਲੈਂਦੇ। ਬਾਬੇ ਇੱਦਾਂ ਦੇ ਕੰਮ ਆਪ ਹੀ ਕਰਨੇ ਪੈਂਦੇ। ਘਰ ਦੀ ਸਫਾਈ ਹੋ ਗਈ, ਝਾੜੂ ਪੋਚਾ ਹੋ ਗਿਆ, ਕੱਪੜੇ ਧੋਣੇ ਹੋ ਗਏ, ਇਹ ਆਪ ਹੀ ਕਰਨੇ ਪੈਂਦੇ ਆ। ਥੋੜ੍ਹੀ ਖੰਡ ਪਾ ਲਈਏ। ਕੋਈ ਨਹੀਂ, ਉਹ ਦੇਖੋ, ਇਹ ਚੁੱਡੂ ਉਸ਼ਤਨੀ ਚਲੋ ਪੱਤੀ ਆਪਾਂ ਥੋੜ੍ਹੀ ਜਿਹੀ ਪਾਉਣੀ ਹੈ, ਥੋੜ੍ਹਾ ਸਵਾਦ ਰਵੇ ਪੱਤੀ ਦਾ। ਇੰਨੀ ਕੁ ਪਾਉਣੀ ਆ ਆਪਾਂ ਬਸ। ਸਫਾਈ ਕਰਨ ਵਾਲੀ ਆ ਬਾਬੇ ਰਸੋਈ ਦੀ। ਕਰੀਏ ਫਿਰ ਸਫਾਈ, ਵੇਟ ਕਰੋ, ਦੋ ਮਿੰਟ ਚੈੱਕ ਕਰੋ ਫਿਰ ਤੁਸੀਂ ਤੁਸੀਂ ਕਹਿੰਦੇ ਹੁੰਦੇ ਆ ਟਾਈਮ ਲੈਪਸ, ਵੇਟ ਕਰੋ, ਟਾਈਮ ਲੈਪਸ ਲਾਉਣਾ। ਉੱਪਰੋਂ ਸਫਾਈ ਕਰ ਲਈ ਥੋੜ੍ਹੀ ਜਿਹੀ ਰਸੋਈ ਦੀ, ਵੇਟ ਕਰੋ ਤੁਸੀਂ। ਲਓ ਜੀ ਬਾਬਿਓ, ਸਾਫ ਆਪਾਂ ਕਰਤੇ ਰਸੋਈ, ਚੈੱਕ ਕਰੋ ਚਮਕਦੀ ਕਿ ਨਹੀਂ? ਉਹ ਚਮਕਦੀ ਕਿ ਨਹੀਂ? ਲਓ ਜੀ, ਓਨੇ ਚਿਰ ਨੂੰ ਆਪਣੀ ਚਾਹ ਵੀ ਬਣ ਗਈ ਆ, ਰੈਡੀ ਆ। ਮਾੜਾ ਤੇਜ਼ ਕਰ ਦਈਏ ਥੱਲੋਂ ਗੈਸ, ਇੱਕ ਵਾਰੀ ਬੋਲਾ ਜੋ ਆ। ਮੈਂ ਭਰਨੇ ਦੁਬਾਰਾ ਤਾਂ ਲਾਇਆ ਵਾ, ਆਹ ਖਰਾਬ ਹੋ ਗਿਆ ਸੀ ਉੱਦਾਂ, ਇਹ ਠੀਕ ਕਰਾਉਣਾ ਹੁਣ। ਮਾਤਾ ਕਹਿੰਦੇ ਇਹਨੂੰ ਮਾੜਾ ਭਰਨੇ ਲਾ, ਭਰਨੇ ਤਾਂ ਲਾਇਆ ਕਿਉਂਕਿ ਫਿਰ ਫਿਲਟਰ ਖਰਾਬ ਵੀ ਹੋ ਗਿਆ ਸੀ ਕਰਾਉਣਾ ਨਾਲੇ ਇਨਵਰਟਰ ਜਿਹੜਾ ਪਾਣੀ ਮੁੱਕ ਗਿਆ। ਦੇਖੋ, ਇੱਕ ਡੰਡਾ ਥੱਲੇ ਗਿਆ, ਦੋ, ਤਿੰਨ, ਤਿੰਨ ਡੰਡੇ ਥੱਲੇ ਚਲੇ ਗਏ, ਤਾਂ ਫਿਰ ਇਸ ਕਰਕੇ ਐਲਸੀਡੀ ਨਹੀਂ ਚੱਲਦੀ ਹੈਗੀ। ਤੇ ਬਾਬੂ ਇੱਕ ਆਫ ਕੈਮਰਾ ਕੰਮ ਹੋਰ ਕਰਤਾ, ਕੱਪੜੇ ਕੁੱਪੜੇ ਧੋਤੇ, ਭਾਂਡੇ ਧੋਤੇ ਆ, ਆ ਕੰਬਲ ਰੱਖਿਆ ਹੁਣ ਕੰਬਲ ਧੋਣਾ ਆ, ਠੰਡ ਹੱਲੇ ਬਹੁਤ ਹੈ। ਬਾਬੂ ਇੱਦਾਂ ਦੇ ਕੰਮ ਘਰ ਦੇ ਆਪ ਹੀ ਕਰਨੇ ਪੈਂਦੇ ਆ, ਕੋਈ ਦਾਦੀ ਦੀ ਨਹੀਂ ਹਿੰਮਤ ਹੈ ਨਹੀਂ ਕਰਨੀ, ਤੇ ਥੋੜ੍ਹਾ ਬਹੁਤਾ ਕਰ ਲੈਂਦੇ, ਜਿੱਦਾਂ ਕਈ ਵਾਰੀ ਭਾਂਡੇ ਭੂੰਡੇ ਧੋ ਲੈਂਦੇ, ਰੋਟੀ ਪਾਣੀ ਪਕਾ ਲੈਂਦੇ, ਸਬਜ਼ੀ ਸੁਬਜ਼ੀ ਤੁਹਾਡਾ ਭਰਾ ਬਣਾ ਲੈਂਦਾ ਆਪ ਹੀ। ਚਲੋ ਚਾਹ ਨੂੰ ਉਬਾਲ ਆ ਗਿਆ ਵਾ, ਹੁਣ ਉਹਨੂੰ ਵੀ ਭਰ ਲਾਂ ਦੋ ਤੇ ਫੇਰ ਤੁਹਾਨੂੰ ਜਦੋਂ ਹੁਣ ਇਨਵਰਟਰ 'ਚ ਪਾਣੀ ਪਾਉਣਾ ਵਾ, ਪੰਜਾਂ ਕੁ ਮਿੰਟਾਂ ਬਾਅਦ ਮਿਲਦੇ, ਚਾਹ ਪੀ ਲਈ, ਠੰਡ ਲੱਗਣ ਦੀ ਆ। ਤੇ ਨਾਲੇ ਬਾਬਿਓ ਬਹੁਤ ਸਪੋਰਟ ਆ ਰਿਹਾ ਤੁਹਾਡਾ, thank you so ਮੱਚ। ਤਿੰਨ ਘੰਟੇ 'ਚ ਤੀਹ ਵਿਊ, ਬਹੁਤ ਸੋਹਣਾ ਲੱਗਾ ਮੈਨੂੰ। ਚਲੋ ਠੀਕ ਆ, ਪਰ ਯਾਰ ਬਾਬਿਓ ਸਬਸਕ੍ਰਾਈਬ ਨਹੀਂ ਤੁਹਾਡੇ 'ਚ ਕੋਈ ਵੀ ਕਰਦਾ, ਲਾਈਕ ਵੀ ਬਹੁਤ ਘੱਟ ਬੰਦੇ ਕਰਦੇ, ਕਮੈਂਟ ਵੀ ਉਹ ਛੱਡੋ, ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਬਿਓ। ਇਸ ਮਹੀਨੇ ਦੇ ਐਂਡ ਤੱਕ ਆਪਾਂ ਇੱਕ ਸੌ ਪੱਚੀ ਸਬਸਕ੍ਰਾਈਬਰ ਕਰਨੇ ਆ, ਵੀ ਦਸ ਸਬਸਕ੍ਰਾਈਬਰ ਆਪਾਂ ਹੋਰ ਅਚੀਵ ਕਰਨੇ ਆ। ਆਹ ਦਸਾਂ ਦਿਨਾਂ 'ਚ ਦਸ ਸਬਸਕ੍ਰਾਈਬਰ ਹੋਰ ਅਚੀਵ ਕਰਨੇ ਆ। ਖਿੱਚ ਕੇ ਰੱਖੋ ਕੰਮ ਬਾਬਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਯਾਰ, ਸਪੋਰਟ ਕਰੋ ਭਰਾ ਨੂੰ। ਤੇ ਤੁਹਾਨੂੰ ਹੁਣ ਮਿਲਦੇ ਜਦੋਂ ਆਪਾਂ ਇਨਵੇਟਰ 'ਚ ਪਾਣੀ ਪਾਉਣਾ। ਚੰਗਾ ਬਾਬਿਓ। ਲਓ ਜੀ ਗੁਰੂ ਕੋਠੇ ਚੜੇ ਸੀ ਤੇ ਮੁੰਡੇ ਦਾ ਹੁਕਮ ਆਇਆ, ਕਹਿੰਦਾ ਪਤੰਗ ਚੜਾਈਏ। ਆ ਇੱਕ ਉੱਤੋਂ ਹੀ ਲਿਆ, ਇੱਕ ਆ ਰਿਹਾ, ਆ ਚੜਾਉਂਦੇ ਆ। ਕਿੱਥੇ ਚੜਿਆ? ਉਹ ਉੱਥੇ ਚੜਿਆ। ਸੈਮੋ ਓਏ, ਸੈਮੋ, ਆਏ ਹਾਏ ਲੱਗੇ ਹੋਏ ਆ। ਆਪਾਂ ਵੀ ਚੜਾਈਏ, ਮੁੰਡੇ ਆਉਂਦੇ ਨਾਲੇ ਉਹਨਾਂ ਨੇ ਤੁਹਾਨੂੰ ਮਿਲਾਉਂਦੇ ਆ, ਚੜਾ ਲਈਏ, ਚਾਅ ਪੂਰਾ ਕਰ ਲਈਏ, ਅਸੀਂ ਵੀ ਪਿੱਚ ਪੁੱਚ ਲਾ ਲਈਏ। ਉਹ ਰਿਹਾ ਸੈਮੂਅਲ ਦਾ ਪਤੰਗ। ਚਲੋ ਗੁੱਡੀ ਚੜਾਉਂਦੇ ਆ, ਫਿਰ ਤੁਹਾਨੂੰ ਮਿਲਦੇ ਜਦੋਂ ਆ ਗਏ। ਉਹ ਗੱਲ ਹੀ ਕਰਤੇ, ਪਤੰਗ ਤੇ ਮੇਰਾ ਆਪਦਾ ਨਹੀਂ ਦੀਦਾ ਕਿੱਥੇ ਲੱਗਾ, ਡੋਰ ਹੱਥ 'ਚ ਆ ਮੇਰੇ। ਆ ਸੈਮੂਅਲ ਹੋਣੀ। ਸੈਮ ਓਏ, ਰੱਬ ਕਹਿੰਦਾ ਬਹੁਤ ਵੱਢ ਤੇ ਆ, ਉਹ ਚੜ ਗਿਆ ਉਹਦਾ ਫੇਰ ਆ, ਇਹਦਾ ਵੱਧਦਾ ਹੀ ਨਹੀਂ। ਉਹ ਦੋ ਸ਼ੈਤਾਨ ਕੋਠੇ ਤੇ ਚੜੇ ਆ, ਇੱਕ ਇੱਧਰ ਇੱਧਰ ਗਿਆਨੀ ਆ, ਇੱਕ ਆਹ ਦੇ ਪੇਚਾ ਲਾ ਲਈਏ ਬਾਬਿਓ। ਉਹ ਪਤੰਗ ਨੇ ਵੱਢਿਆ, ਉਹ ਪਤੰਗ ਵੱਢਣਾ, ਉਹੀ ਵੱਢਣਾ ਨਾ ਸੈਮ, ਉਹ ਚੜਦਾ, ਚੱਲ ਵੱਢਦਾ ਫੇਰ ਮੈਂ ਰੁਕ ਜਾ। ਵੀਰਿਓ ਅਸੀਂ ਖਿਡਾਰੀ, ਉਹ ਤਾਂ ਉਦਾਂ ਹੀ ਖੜਾ, ਖੇਡਣਾ ਨਹੀਂ।
ਟੈਨਸ਼ਨ ਬਹੁਤ ਫਰਕ ਪੈਂਦਾ ਵਾ। ਨਹੀਂ, ਅੱਜ ਅੱਜ ਲੱਗਦਾ ਪਤਾ ਵੀ ਹਾਂ ਆਵੇ ਭੱਜੇਗਾ ਚਾਚਾ ਚਾਚਾ ਤੰਗ ਨਹੀਂ ਉਹ ਕੱਲ ਟੱਪ ਕੇ ਲੱਗਾ, ਕੱਲ ਸਾਨੂੰ ਵਾਇਆ ਨਹੀਂ ਮਾਰੀ ਥੱਲੇ ਲੱਗਾ ਵਾ।
ਚੱਲ ਵਧੀਆ ਗੱਲ ਆ।
ਉਹਨੂੰ ਛੇੜਨਾ ਆਉਂਦਾ ਉਹ ਖਤਮ, ਉਹਨੂੰ ਤੁਹਾਡੇ ਹੀ ਕਰਾਉਣਾ।
ਬੰਦ ਕਰ ਲਾ, ਬੰਦ ਕਰ ਲਾ, ਨਹੀਂ ਤੈਨੂੰ ਕਹਿੰਦਾ ਨਹੀਂ ਨਹੀਂ ਆ ਰਹੀ ਮੈਂ।
ਤੇ ਤੇਰੀ ਬਣਾਉਣੀ, ਮੈਂ ਉਹਦੀ ਥੋੜੀ ਬਣਾਉਣੀ ਆ। ਓਏ ਨਹੀਂ, ਇਹਨਾਂ ਦੀਆਂ ਲੱਤਾਂ ਹੀ ਮਾਂ ਆਉਂਦੀਆਂ।
ਕਾਸ਼ ਫੇਰ ਮੁਕਰੀ ਜਾਂਦਾ ਪਹਿਲਾਂ ਕਹਿੰਦਾ ਸ਼ਹਿਰ ਜਾਣਾ, ਮੈਂ ਕਿਹਾ ਚਪੇੜਾਂ ਨਾ ਖਾਲੀ ਮੇਰੇ ਤੋਂ।
ਨਹੀਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਸ਼ਹਿਰ ਹੋ ਗਿਆ ਜੀ ਕਿਤੇ, ਤੈਨੂੰ ਬਹੁਤ ਘੰਟਾ ਲੱਗਣਾ,
ਕਹਿੰਦਾ ਮੰਮੀ ਦਾ ਫੋਨ ਨਾ ਜਾਣਾ ਖਰਾਬ ਹੋ ਗਿਆ ਦੋਸਤ ਕਹਿੰਦਾ ਸੀ।
ਤਾਂ ਹੀ ਜਾਣਾ ਲੈ ਕੇ।
ਮੈਂ ਕਿਹਾ ਮੋਟਰ ਲੈ ਕੇ ਆ ਜੂ ਫੇਰ, ਕਹਿੰਦਾ ਆ ਜੂਗਾ।
ਆਹੋ
ਕੈਮਰਾ ਸਾਫ਼ ਕਰ।
ਕੈਮਰਾ ਸਾਫ ਆਹੀ ਗੰਦਾ ਅੱਗੋਂ।
ਨਹੀਂ।
ਭਾਈ ਰੋਟੀ ਉਹਨੂੰ।
The next morning.
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਸੇਵਾ ਦੇ ਨਾਲ ਆਪਾਂ ਤੁਹਾਡੇ ਨਾਲ ਸਵਾਗਤ ਆ। ਤੇ ਦਸ ਵਜੇ ਚੱਲੇ ਆ ਕਮ ਸੇ ਕਮ, ਤੇ ਆਪਾਂ ਚੱਲੇ ਅੱਡੇ ਤੇ, ਕਿਉਂਕਿ ਮਾਤਾ ਗੁਜਰੀ ਜੀ ਦਾ ਨਗਰ ਕੀਰਤਨ ਆਉਣਾ ਜਿਹੜਾ ਕਰਤਾਰਪੁਰ ਜਾਣਾ ਹੈ। ਤੇ ਜੇ ਬਾਬਾ ਜੀ ਨੇ ਹੁਕਮ ਕੀਤਾ ਫਿਰ ਨਾਲ ਚੱਲ ਜਾਂਗੇ। ਆ ਤੇਲ ਕੱਢਿਆ ਦੂਜੇ ਮੋਟਰਸਾਈਕਲ 'ਚ, ਇਹ 'ਚ ਪਾਉਣ ਨੂੰ ਯਾਰ ਤੇਲ ਥੋੜ੍ਹਾ ਸੀਗਾ, ਮੈਂ ਕਿਹਾ ਚਲੋ ਇਹ 'ਚ ਪਾ ਲੈਂਦੇ, ਉਹ 'ਚ ਹੈਗਾ ਆ, ਇਹ 'ਚ ਵੀ ਥੋੜ੍ਹਾ ਹੀ ਹੈ ਤੇਲ ਯਾਰ। ਫੋਨ ਆ ਗਿਆ ਉਹਨਾਂ ਦਾ, ਕਹਿੰਦੇ ਆ ਗਿਆ ਅੱਡੇ ਤੇ। ਇਹ 'ਚ ਵੀ ਤੇਲ ਥੋੜ੍ਹਾ ਹੀ ਆ, ਉਹ ਦੇਖੋ ਆਹ ਪਾਉਂਦੇ ਆ। ਦਾਰੂ ਪੀਂਦੀ ਦੇਖ ਲਓ ਤੁਹਾਡੀ ਗੱਡੀ, ਓਲਡ ਪੋਰਟ ਪੀਂਦੀ ਓਲਡ ਪੋਰਟ। ਲਓ ਜੀ, ਤੇਲ ਪਾ ਦਿੱਤਾ ਏ। ਮੋਟਰਸਾਈਕਲ ਸਟਾਰਟ ਕਰ ਲਈਏ। ਹੁਣ ਆਪਾਂ ਚੱਲੇ ਹਾਂ ਅੱਡੇ ਤੇ, ਤੇ ਤੁਹਾਨੂੰ ਹੁਣ ਅੱਡੇ ਤੇ ਜਾ ਕੇ ਮਿਲਦੇ ਹਾਂ ਆਪਾਂ, ਠੀਕ ਆ ਬਾਪੂ। ਮੋਟਰਸਾਈਕਲ ਦਾ ਸਾਫ਼ ਕਰ ਲਿਆ ਵਾ, ਬੂਹਾ ਖੁੱਲ੍ਹਾ ਥੋੜ੍ਹਾ ਹੋ ਲਈ। ਮਾਤਾ ਜੀ ਨੂੰ ਦੱਸ ਦਈਏ ਕਿ ਅਸੀਂ ਚੱਲੇ ਅੱਡੇ ਤੇ, ਜੇ ਆਉਣਾ ਹੋਵੇ ਤਾਂ ਆ ਜਾਓ। ਜੇ ਤਾਂ ਬਾਬਾ ਜੀ ਨੇ ਹੁਕਮ ਕੀਤਾ ਵੀ ਤਾਂ ਆਪਾਂ ਨਾਲ ਚੱਲ ਜਾਂਗੇ, ਬਾਕੀ ਦੇਖਦੇ ਹਾਂ ਅੱਗੇ ਬਾਬਾ ਰੱਬ ਦਾ ਕੀ ਹੁਕਮ ਆਉਂਦਾ ਕੀ ਨਹੀਂ। ਜਰਾਬਾਂ ਲਾ ਦਈਏ, ਜਰਾਬਾਂ ਲਾ ਕੇ ਸਿੱਟਤੀਆਂ, ਮੋਟਰਸਾਈਕਲ ਸਟਾਰਟ। ਮੰਮਾ ਨੂੰ ਦੱਸ ਦਈਏ ਤੁਹਾਨੂੰ ਹੁਣ ਅੱਡੇ। ਨਗਰ ਕੀਰਤਨ ਪਹੁੰਚ ਚੁੱਕਾ ਹੈ ਪਿੰਡ ਦੇ ਲਾਗੇ।
ਸਰਦਾ ਨਾਲ ਮੱਥਾ ਟੇਕਣਾ ਇਹਨੇ।
ਤੇ ਹਾਂਜੀ, ਸ਼ਰਧਾ ਨਾਲ ਮੱਥਾ ਟੇਕਣਾ।
ਇਹ ਚ ਪਈਆਂ ਸਰਦਾ ਨਾਲ ਮੱਥਾ ਟੇਕਣਾ।
ਕਮਲ ਭਾਜੀ, ਸਾਡੇ ਭਾਜੀ ਮੰਤਰੀ ਜੀ ਵੀ ਆਏ ਨੇ। ਹੋਰ ਕਿਵੇਂ ਆ ਭਾਜੀ? ਕੱਲ ਨਹੀਂ ਆਏ ਖੇਡਣ?
ਕੱਲ ਯਾਰ ਮੈਂ ਗਿਆ ਸੀ।
ਕਿੱਥੇ? ਹੁਸ਼ਿਆਰਪੁਰ। ਕੋਈ ਕਰਨਗੇ ਗਿਆ, ਕੋਈ ਕੰਮ ਹੋਊਗਾ ਫੇਰ ਹੀ ਗਿਆ। ਕਿਹੜਾ ਕੰਮ ਸੀ?
ਕੰਮ ਹੀ।
ਕਿਹੜਾ?
ਬਸ ਹੁਣ ਕੰਮ ਹੀ।
ਟਿੰਗਾ ਨਹੀਂ ਗਾਣੇ ਦੀ ਉਹ ਚ ਲੈ ਕੇ ਚੱਲਾ। ਮੈਂ ਕਿਹਾ ਤੁਸੀਂ ਉਹ ਲੈ ਕੇ ਜਾਓ। ਹਾਂ, ਪਤਾ ਨਹੀਂ, ਪੁਲਿਸ ਦਾ ਫੋਨ ਆਇਆ ਕਾਕੂ ਨੂੰ।
ਕਿਹੜੇ ਗਾਣੇ ਦੀ ਸ਼ੂਟਿੰਗ ਕਰਨੀ ਹੈ? ਹੈ?
ਪੁਲਿਸ ਦਾ ਫੋਨ ਆਇਆ ਸੀ।
ਕਿਹਦਾ?
ਮੈਨੂੰ ਦੱਸਦਾ ਹੀ ਕਾਕੂ ਦੱਸਣ ਡਿਆ ਸੀ।
ਕੌਣ ਬੰਦਾ?
ਪਤਾ ਨਹੀਂ ਕੌਣ ਆ, ਕਹਿੰਦਾ ਲਿੰਕ ਹੈਗਾ, ਲਿੰਕ ਦਿਖਾਉਣ ਬੰਦਾ ਦਾ ਆ ਕਾਸ਼ ਲਵੋ ਸਲੈਂਸਰ ਲਾ ਕੇ।
ਸ਼ੂਟਿੰਗ ਕਰਨੀ ਗਾਣੇ ਦੀ?
ਜੀ। ਖਾਲਸਾ ਜੀ, ਨਗਰ ਕੀਰਤਨ ਪਹੁੰਚੇ ਨੇ। ਉਹ ਆ ਰਿਹਾ ਮਗਰ ਹੋਰ ਹੀ ਪਾਲਕੀ ਸਾਹਿਬ ਲੱਗ ਗਿਆ ਨਾ ਪਾਲਕੀ ਸਾਹਿਬ ਜੀ। ਖਾਲਸਾ ਜੀ। ਖੇਤ ਜਮਾਂਗਿਆ ਸੂਰਮਾ, ਖੇਤ ਜਮਾਂਗਿਆ ਸੂਰਮਾ।
ਕੀ ਰੱਜਦਾ ਹੀ ਨਹੀਂਗਾ। ਪਕੌੜੇ ਕਿੰਨੀ ਵਾਰੀ ਚੱਕੇ ਆ? ਪਕੌੜੇ ਕਿੰਨੀ ਵਾਰੀ ਚੱਕੇ ਆ? ਵੀਹ ਡੁੰਨੇ, ਕਮ ਸੇ ਕਮ ਵੀਹ ਡੁੰਨੇ।
ਓਏ, ਮੈਂ ਘਰ ਨੂੰ ਚੱਲ ਜਾਣਾ। ਉਹ ਮਿੱਟੀ ਲੱਗੀ ਆ ਪਹਿਲਾਂ, ਮਿੱਟੀ ਝਾੜ ਲਾ, ਉਹ ਮਿੱਟੀ ਝਾੜ ਲਾ ਪਹਿਲਾਂ ਮਾਂ।
ਆਰੇ ਮੈਂ ਝਾੜ ਲਈ, ਆਰੇ
ਉਹ ਲਾ ਲਓ, ਚੱਲ ਜਾਣਾ ਸਾਰਾ।
ਲੈ ਕੇ ਜਾ, ਵੱਜਣੀ ਐ ਰੇ। ਮੈਂ ਮਾਰੂੰਗਾ ਅੱਗੇ, ਲੈ ਕੇ ਚੱਲ ਤੂੰ, ਲੈ ਕੇ ਚੱਲ, ਹੱਥ ਚ ਹੈਗੀ ਮੇਰੇ। ਹੁਣ ਚਟਨੀ ਤੇ ਵੱਜਣੀ ਚੱਪਲ। ਚੱਪਲ ਲੈ ਕੇ ਜਾ, ਚੱਪਲ ਮਾਰੋ, ਚੱਪਲ ਮਾਰੋ। ਚੱਲ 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 ਚੱਲ। ਚਟਨੀ ਦੇ ਬਾਹਰ, ਚਟਨੀ ਦੇ ਬਾਹਰ ਪਹਿਲਾਂ ਜਿਹੜਾ ਭਜਾਉਂਦਾ। ਕਿੱਥੇ ਭੱਜਣ ਆ? ਚੱਲ ਤੇ ਕਮਲ ਭਾਈ ਦਾ ਕਮਲ ਫੜਾ ਦੇ, ਕਮਲ ਫੜਾ। ਤਾਂ ਉਹ ਕਿੱਦਾਂ ਚ ਹੋ ਗਿਆ। ਓਏ ਓਏ, ਆ ਜਾ, ਚੱਲੀਏ ਮੰਤਰੀ। ਓਏ
ਮੈਂ ਤਾਂ ਦੱਸਦਾ ਹੈਗਾ ਉਹਨੂੰ। ਉਹ ਵੀਰ ਜੀ, ਮੇਰਾ ਤਾਂ ਕੋਈ ਕਸੂਰ ਹੀ ਨਹੀਂ ਆ।
ਓ ਤੇਰੇ
ਵੀਰ ਜੀ, ਵੀਰ ਜੀ, ਪਿੱਛੇ ਮਗਰ ਵੇਖ ਕੇ ਮਗਰ। ਬਾਬਾ ਰੋਕੀ ਮਾੜਾ ਜਿਹਾ ਇਹਨੂੰ, ਦੱਸੀ ਮੈਂ ਰੋਕ ਰੋਕ ਨਹੀਂ ਮੈਂ ਕਰਨਾ।
ਬਾਬਾ ਵੀ ਕਹਿੰਦਾ ਖਿੱਚੀ ਰੱਖੋ ਕੰਮ।
ਉਹ ਵੀਰ ਜੀ, ਨਾ ਕਰੋ ਯਾਰ।
ਚੱਪਲਾਂ ਵੱਜਣ ਦੀਆਂ ਅੱਜ। ਮੰਤਰੀ ਕੀ ਹੋਇਆ? ਉਹ ਯਾਰਾਂ ਦੋਸਤਾਂ 'ਚ ਮਜ਼ਾਕ ਹੁੰਦਾ ਹੀ ਇੰਨਾ ਕੁ।
ਨਹੀਂ ਯਾਰ, ਤੁਸੀਂ ਵੀਰ ਜੀ ਧੱਕਾ ਹੀ ਪਾਉਣਾ ਤੁਸੀਂ ਉੱਥੇ। ਜੀ, ਮੈਂ ਤਾਂ ਕੁਝ ਕਿਹਾ ਮੈਨੂੰ ਕਿਹਾ ਮੋਟਰਸਾਈਕਲ ਭਜਾ ਲਓ।
ਤੂੰ ਕਹ ਜੀ ਮੋਟਰਸਾਈਕਲ ਭਜਾ ਲੋ।
ਨੰਬਰ ਪਲੇਟ ਨੋਟ ਕਰ ਲਿਓ ਮਗਰੋਂ ਕਿਹੜਾ ਮੋਟਰ।
ਓਏ ਓਏ, ਚੱਪਲ ਖਿੱਚ ਕੇ ਵੱਜਣੀ ਚਾਹੀਦੀ ਆ। ਸਹੀ ਆ, ਇਹ ਫੜੀ ਰੱਖੀ ਬਣੇ। ਚੱਪਲ ਲਈ ਉਹਨੂੰ ਵੀ ਪਤਾ ਨਹੀਂਗਾ, ਪਤਾ ਲੱਗ ਗਿਆ, ਪਤਾ ਲੱਗ ਗਿਆ।
ਕਹਿੰਦਾ ਵੀਰ ਜੀ ਕਿ ਕਰੋ ਚੱਪਲ ਕੱਢ ਲਈ ਉਹਨੇ। ਵੀਰ ਜੀ ਵੀਰ ਜੀ ਕਹਿੰਦੇ ਕਾਏ।
ਬਾਬੇ ਉਹ ਗੁਰਦੁਆਰਾ ਸਾਹਿਬ ਪਹੁੰਚੇ। ਬਾਬਾ ਜੀ, ਗੁਰਦੁਆਰੇ ਦਾ ਮਾੜਾ ਇਤਿਹਾਸ ਦੱਸ ਦਿਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਗੁਰਦੁਆਰਾ ਸਾਹਿਬ ਥੰਮ ਸਾਹਿਬ, ਇੱਥੇ ਥੰਮ ਲਾਏ ਪੰਜਵੇਂ ਪਾਤਸ਼ਾਹੀ ਨੇ। ਜਦੋਂ ਥੰਮ ਪੱਟ ਕੇ ਲੈ ਗਏ ਨਾ, ਫੇਰ ਉਸੇ ਥੰਮ ਦੇ ਨਾਲ ਬੰਨ ਕੇ ਸਿੰਘਾਂ ਨੇ ਤੇ ਉਹ ਥੰਮ ਦੇ ਨਾਲ ਹੀ ਸਾੜਤਾ।
ਕਿਹਨੂੰ?
ਜਿਹੜੇ ਲੈ ਗਏ ਸੀ ਸ਼ਾਹ। ਅੱਛਾ ਅੱਛਾ। ਜਿਹੜੇ ਜਲੰਧਰ ਦੇ ਨਵਾਬੀ।
ਤੋ ਮਾਤਾ ਗੁਜਰੀ ਜੀ ਦੇ ਗੁਰਦੁਆਰੇ ਪਹੁੰਚ ਚੁੱਕੇ ਆ। ਚੈੱਕ ਕਰੋ, ਗੁਰਦੁਆਰੇ ਪਹੁੰਚ ਚੁੱਕੇ ਆ, ਮੱਥਾ ਟੇਕ ਰਹੇ ਆ, ਦਰਸ਼ਨ ਕਰਦੇ ਰੱਬ ਦੇ। ਤੁਹਾਨੂੰ ਫੇਰ ਮਿਲਦੇ ਹੁਣ ਘਰੇ ਜਾਣ ਵੇਲੇ।
ਇੱਥੇ ਵਿਆਹ ਹੋਇਆ ਸੀ ਗੁਰੂ ਤੇਗ ਬਹਾਦਰ ਸਾਹਿਬ ਦਾ।
ਕਿੱਦਾਂ ਬਾਬਾ ਜੀ? ਕਿੱਦਾਂ ਬਾਬਾ ਜੀ?
ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਵਿਆਹ ਹੋਇਆ ਇੱਥੇ।
ਇੱਥੇ? ਠੀਕ ਹੈ ਜੀ,
ਮੈਂ ਤਾਂ ਗੁਜਰੀ ਦਾ ਗੁਰੂ ਤੇਗ ਬਹਾਦਰ ਸਾਹਿਬ
ਮਾਤਾ ਗੁਜਰੀ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ।
ਠੀਕ ਹੈ ਜੀ। ਜੀ ਅਸੀਂ ਚੱਲੇ ਪੁਲ ਦਾ ਉਦਘਾਟਨ ਕਰਨ, ਆਫ ਰੋਡਿੰਗ। ਆਈ ਚੱਲੇ ਪੁਲ ਦਾ ਉਦਘਾਟਨ ਕਰਨ। ਮੋਟਰਸਾਈਕਲ ਚੱਕਿਆ ਜਾਣਾ, ਦੇਖ ਕੇ ਗੇਅਰ ਘੱਟ ਕਰ ਲਾ।
ਟੈਗ ਗਏ ਸਾਲੇ ਉੱਤੇ।
ਪਤਾ ਮੈਨੂੰ ਆ ਦੇਖੀ।
ਉਹ ਦਲਪ੍ਰੀਤ ਦੇ ਨਾਨੀ ਸਾਕੀ ਮਾਰਦੀ।
ਆ ਚੱਪਲ ਲੱਗ ਗਈ, ਚੱਪਲ ਲੱਤ, ਇਹ ਦੂਜੀ ਵਾਰੀ ਲੱਥ ਗਈ ਚੱਪਲ।
ਵਧੀਆ ਪੁਲ ਬਣਿਆ ਆ। ਦੇਖ ਕੇ ਗੜੀ ਉਹ ਆ ਮੋਟੇ ਬਹਿ ਮੋਟੇ ਬਹਿ ਮੋਟੇ ਬਹਿ ਦੇਖ ਕੇ ਚੱਲ ਡੱਬਾ।
ਚੱਲ ਚੱਲੀ ਰੋਜਾ।
ਸਾਲਾ ਨਿਆਣੇ ਕਿੱਦਾਂ ਜਾਓਗੇ? ਚਲੋ ਆਇਆ ਸਕੂਟਰੀ ਮੋਟਰਸਾਈਕਲ ਨੀਗਾ। ਉਹ ਹੁੰਦਾ ਉਹ ਹੁੰਦਾ
ਆ ਨਹੀਂ ਹੁੰਦਾ।
ਉਹ ਦੇਖ ਤੇ ਕਿਹੜਾ ਗੜੀ ਜਾਂਦਾ ਕਿੱਥੇ ਜਾਂਦਾ
ਚੱਲ ਚੱਲੀਏ, ਉਹ ਮੋੜ ਤੱਕ ਜਾ ਕੇ ਆਉਣਾ ਆਪਾਂ ਧੁਰ ਤੱਕ।
ਆਣਾ। ਵਧੀਆ ਹੋਵੇ, ਵਧੀਆ ਬਣਿਆ ਨਾ ਉੱਥੇ।
ਉਹ ਬੋਲ ਬਹੁਤ ਘੈਂਟ ਬਣਿਆ।
ਗੱਡੀ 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 ਖਿੱਚਣਾ ਯਾਰ ਹੋਣਾ ਇੱਥੇ
ਅਸੀਂ ਆਏ ਸੀ ਰਾਜਸਥਾਨ ਨੂੰ, ਹੁਣ ਚੱਲੇ ਵਾਪਸ ਅਸੀਂ। ਚੈੱਕ ਕਰੋ ਇੰਨੀ ਰੇਤ, ਸਾਡੀ ਸਕੂਟਰੀ ਫਿਸਲਣ ਦੀ ਇੰਨੀ ਰੇਤ।
ਆਪਣੇ ਘਰਾਂ।
ਚੈੱਕ ਕਰੋ ਬਾਬਿਓ, ਹੌਲੀ ਹੌਲੀ ਬਾਬਿਓ ਅੱਗੇ ਡਿੱਗੇ ਸੀ ਇਹ।
ਭਾਜੀ ਹੁਣ ਹੌਲੀ ਹੌਲੀ ਜਾਣਾ ਅੱਗੇ ਦੋ ਵਾਰੀ।
ਮੈਂ ਇਹਨਾਂ ਨੂੰ ਪਹਿਲਾਂ ਕਹੇ ਇਹ ਦੇਸ਼ ਆਪਾਂ ਨਹੀਂ ਆਉਣਾ, ਆਪਾਂ ਆਪਣੇ ਪਿੰਡ ਨੂੰ ਜਾਣਾ ਵਾ।
ਓਏ
ਆਹ ਇੰਨੀ ਰੇਤਾ, ਉਹ ਉਹ ਦੇਖੀ ਦੇਖੀ, ਉਹ ਦੇਖੀ।
ਓਹੋ, ਸਾਲਾ ਸੜਕ ਦੇਖੀ ਗਲਤੀ ਨਾ ਆ ਦੇ। ਓਏ,
ਉਧਰ ਨੂੰ ਉਧਰ ਨੂੰ।
ਪਿੰਡ ਨੂੰ ਚੱਲ। ਨਹੀਂ, ਉਧਰ ਨਹੀਂ ਚੜ ਹੋਣਾ, ਉਧਰ ਨਹੀਂ ਚੜ ਹੋਣਾ, ਉਧਰ ਪਹਾੜ ਆ। ਆਕਾਸ਼ ਕਿੱਧਰ ਗਿਆ? ਲਓ ਜੀ ਗੁਰੂ, ਆਪਾਂ ਮੱਥਾ ਟੇਕ ਕੇ ਆ ਚੁੱਕੇ ਸੀਗੇ ਤੇ ਬਹੁਤ ਮੌਜਾਂ ਕੀਤੀਆਂ। ਜੇ ਤਾਂ ਵੀਡੀਓ ਪਸੰਦ ਆਈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਹੋਰ ਘੈਂਟ ਜਿਹੇ ਵਲੋਗ ਦੇਖਣ ਨੂੰ ਭਰਾ ਦੇ ਚੈਨਲ ਵੱਲੋਂ ਸਬਸਕ੍ਰਾਈਬ। ਜਲਦੀ ਤੋਂ ਜਲਦੀ ਆਪਾਂ ਇੱਕ ਸੌ ਪੱਚੀ ਸਬਸਕ੍ਰਾਈਬਰ ਅਚੀਵ ਕਰਨੇ ਆ ਨੈਕਸਟ ਈਅਰ ਤੱਕ। ਚਲੋ ਬਾਬਿਓ, ਚੰਗਾ ਫਿਰ ਮਿਲਦੇ ਆ ਨੈਕਸਟ ਵਲੋਗ 'ਚ।